ਫਰਜ਼ੀ ਏਜੰਟਾਂ ਦੇ ਹੱਥ ਚੜਿਆ ਇਹ ਪੂਰਾ ਪਰਿਵਾਰ ਅੱਜ ਇਨਸਾਫ ਵਾਸਤੇ ਦਰ-ਦਰ ਤੇ ਠੋਕਰਾਂ ਖਾਣ ਵਾਸਤੇ ਮਜਬੂਰ ਹੋਇਆ, ਕਿਉਂਕਿ ਇਹਨਾਂ ਨੂੰ ਵਿਦੇਸ਼ ਜਾਣ ਦੇ ਸੁਪਨੇ ਦਿਖਾਏ ਗਏ ਸੀ। ਕਿਹਾ ਗਿਆ ਸੀ ਕਿ ਤੁਸੀਂ ਸਾਨੂੰ ਸਿਰਫ ਤੀਹ ਲੱਖ ਰੁਪਇਆ ਦੇ ਦਿਓ, ਤੁਹਾਨੂੰ ਦੋਵਾਂ ਪਤੀ ਪਤਨੀ ਨੂੰ ਤੇ ਤੁਹਾਡੇ ਬੇਟੇ ਨੂੰ ਅਸੀਂ ਵਿਦੇਸ਼ ਪਹੁੰਚਾ ਦਿਆਂਗੇ। ਪਰ ਇਹ ਪਤੀ ਪਤਨੀ ਤੇ ਇਹਨਾਂ ਦਾ ਬੇਟਾ ਵਿਦੇਸ਼ ਤਾਂ ਪਹੁੰਚਣ ਦੀ ਗੱਲ ਦੂਰ ਰਹਿ ਗਈ, ਨਾ ਤਾਂ ਇਹ ਵਿਦੇਸ਼ ਪਹੁੰਚੇ ਤੇ ਨਾ ਹੀ ਇਹਨਾਂ ਦਾ ਤੀਹ ਲੱਖ ਰੁਪਇਆ ਜੋ ਹੈ ਇਹਨਾਂ ਦੇ ਕੋਲੇ ਵਾਪਸ ਹੁੰਦਾ ਹੈ। ਬਹੁਤ ਹੀ ਹੈਰਾਨੀਜਨਕ ਅਤੇ ਸ਼ਰਮਨਾਕ ਮਾਮਲਾ ਜੋ ਹੈ ਫਰੀਦਕੋਟ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਪਤੀ ਪਤਨੀ ਸਮੇਤ ਬੇਟੇ ਦੇ ਨਾਲ ਤੀਹ ਲੱਖ ਰੁਪਏ ਦੀ ਲੁੱਟ ਹੋਈ ਹੈ ਤੇ ਲੁੱਟ ਕਿਸੇ ਚੋਰ ਨੇ ਨਹੀਂ ਕੀਤੀ, ਬਲਕਿ ਇੱਕ ਧੋਖੇਬਾਜ਼ agent ਦੇ ਵੱਲੋਂ ਕੀਤੀ ਗਈ ਹੈ, ਜਿਸ ਨੇ ਪੂਰੇ ਪਰਿਵਾਰ ਨੂੰ ਬਾਹਰ ਜਾਣ ਦੇ ਸੁਪਨੇ ਵਿਖਾਏ ਸੀ, ਪਰ ਸੁਪਨੇ ਉਦੋਂ ਚੂਰ-ਚੂਰ ਹੋ ਗਏ ਜਦੋਂ ਤੀਹ ਲੱਖ ਰੁਪਇਆ ਲੁੱਟ ਕੇ agent ਜੋ ਹੈ ਫਰਾਰ ਹੋ ਜਾਂਦਾ ਹੈ। ਮੌਕੇ ਤੇ ਪਰਿਵਾਰ ਦੇ ਵੱਲੋਂ ਹੁਣ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ। ਕੀ ਕੁਝ ਕਹਿਣਾ ਪਰਿਵਾਰਕ ਮੈਂਬਰਾਂ ਦਾ, ਆਓ ਸੁਣਦੇ ਹਾਂ।
ਸਤਿ ਸ਼੍ਰੀ ਅਕਾਲ ਦੋਸਤੋ, ਮੇਰਾ ਨਾਮ ਇਕਬਾਲ ਆ, ਮੇਰੀ ਉਮਰ ਬਿਆਲੀ ਸਾਲ ਦੀ ਹੈ। ਮੇਰਾ ਬਾਹਰ ਜਾਣ ਦਾ ਸੁਪਨਾ ਬਾਈਆਂ ਨੇ ਪੂਰਾ ਕੀਤਾ ਆਫਸੈਟ ਇਮੀਗ੍ਰੇਸ਼ਨ ਸਰਵਿਸ ਵਾਲਿਆਂ ਨੇ। ਵਿਦਆਊਟ ਆਈਲੈਟਸ ਥੋੜੇ ਪੇਪਰਾਂ ਨਾਲ ਮੇਰਾ ਫਾਰਮਿੰਗ ਵੀਜ਼ਾ ਵੀਹ ਪੱਚੀ ਦਿਨਾਂ ਚ ਲਵਾਤਾ ਬਾਈ ਇਹਨਾਂ ਨੇ। ਬੰਦੇ ਹੀ ਵਧੀਆ, ਕੋਈ ਠੱਗੀ ਠੋਰੀ ਨਹੀਂ। ਜਿਨ੍ਹਾਂ ਦਾ ਕਿ ਬਾਈ ਹਰਪ੍ਰੀਤ, ਜੋ ਕਿ ਆਰਸੀਆਈਸੀ ਦਾ ਮੈਂਬਰ ਆ, ਉਹ ਬਾਈ ਨੇ ਵੀਹ ਪੱਚੀ ਦਿਨਾਂ ਚ ਲਵਾਇਆ। ਪਰ ਮੈਂ ਇੰਨਾ ਕੁ ਕਹਿ ਸਕਦਾ ਵੀ ਬੰਦੇ ਵਧੀਆ, ਰੱਬ ਤੋਂ ਡਰਨ ਵਾਲੇ ਬੰਦੇ ਆ, ਕੋਈ ਲਾਂਭਾ ਨਹੀਂ ਗਾ, ਸ਼ਹਿਰ ਦੇ ਬੰਦੇ ਆ, ਜ਼ਰੂਰ ਆਓ। ਜਿਹੜੇ ਬੰਦੇ ਨੇ ਬਾਈਆਂ ਨੇ ਮੇਰੀ ਉਮਰ ਦੇ ਆ, ਜਿਹੜੇ ਆਪਦੇ ਬੱਚੇ ਘੱਲਣ ਦਾ ਸੁਪਨਾ ਪੂਰਾ ਕਰ ਸਕਦੇ ਆ, ਉਹ ਬੱਚਾ ਘੱਲਣ ਦੀ ਬਜਾਏ ਬਾਈ ਆਪ ਜਾਣ, ਕਿਉਂਕਿ ਆਉਣ ਵਾਲੇ ਸਮੇਂ 'ਚ ਉਹਨਾਂ ਦਾ ਬੱਚਾ ਫ੍ਰੀ ਜਾਊਗਾ, ਸਾਰਾ ਪਰਿਵਾਰ ਸੈੱਟ ਹੋਊਗਾ। ਬੱਚਾ ਇਕੱਲਾ ਮਿਹਨਤ ਕਰੂਗਾ ਕਿ ਫੀਸਾਂ ਭਰੂਗਾ, ਹਾਲਾਤ ਤੁਹਾਨੂੰ ਪਤਾ ਹੈ। ਕੋਲੇ ਆਓ ਤੇ ਪਹਿਲ ਦੇ ਆਧਾਰ ਤੇ ਵੀਜ਼ਾ ਲਵਾਓ। ਇਹ ਨਾ ਬਾਈ ਜੀ, ਮੈਂ ਆਊਟਸੈਟ ਇਮੀਗ੍ਰੇਸ਼ਨ ਵਾਲਿਆਂ ਤੋਂ ਨਾ ਅਹ, ਆਪਦਾ ਵਰਕ ਪਰਮਿਟ ਕਲੋਜ਼ ਤੇ ਵਾਈਫ ਦਾ ਓਪਨ ਵਰਕ ਪਰਮਿਟ ਤੇ ਬੇਟੇ ਦਾ ਸਟੱਡੀ ਵੀਜ਼ਾ, ਇਹਨਾਂ ਬਾਰੇ ਗੱਲਬਾਤ ਹੋਈ ਸੀ। ਇਹਨਾਂ ਨੇ ਇਹਨਾਂ ਨੇ ਕੀ ਕੀਤਾ ਜੀ, ਇਹਨਾਂ ਨੇ ਮੇਰਾ ਅਹ, ਆਪਣਾ ਕਲੋਜ਼ ਵਰਕ ਪਰਮਿਟ ਲਵਾਤਾ, ਪਲੱਸ ਕੰਮ ਹੋਇਆ ਉਹਦੀ ਆ ਐਲਐਮਆਈ ਦਿੱਤੀ ਇਹਨਾਂ ਨੇ ਜੀ, ਆ ਵੀ ਸੋਲਾਂ ਪਝੱਤਰ ਸਾਰਾ ਕੁਝ ਇਹ ਤੇ ਲਿਖਿਆ ਹੋਇਆ ਬਕਾਇਦਾ, ਦੇਖੋ ਨਾ ਜੀ, ਠੀਕ ਹੈ। ਇਹਦੇ ਚ ਆ ਦੇਖੋ।
ਵੈਸੇ ਦੱਸ ਦਿਓ ਜੀ ਕੋਈ।
ਹਾਂ, ਇਹਦੇ ਚ ਆ- ਆ ਮੈਂ ਤੁਹਾਨੂੰ ਦੱਸਦਾ, ਇਹਦੇ ਚ ਲਿਖਿਆ ਹੋਇਆ ਵੀ ਸੋਲਾਂ ਸੋਲਾਂ ਪਝੱਤਰ ਰੇਟ ਸੀਗਾ ਤੇ ਅੱਠ ਘੰਟੇ ਕੰਮ ਐ ਇੰਜ ਕਰਕੇ ਨਰਸਰੀ ਦਾ ਕੰਮ ਸੀਗਾ ਹਨਾ ਜੀ। ਤੇ ਜਦੋਂ ਮੈਂ ਉੱਥੇ ਚਲਾ ਗਿਆ, ਉੱਥੇ ਕੋਈ ਕੰਮ ਕੁਮ ਹੈ ਨਹੀਂ ਸੀ। ਉਹ ਕਹਿੰਦੇ ਬਾਈ ਜੀ ਅਸੀਂ ਤਾਂ ਇਕੱਲੀ ਐਲਐਮਆਈ ਦੇਣੀ ਸੀ, ਇਹਨਾਂ ਬੰਦਿਆਂ ਨੇ ਸਾਥੋਂ ਤਾਂ ਐਲਐਮਆਈ ਲਈ ਆ ਪੰਜ ਕੁ ਹਜ਼ਾਰ ਡਾਲਰ ਲੈ ਕੇ, ਤੇ ਕੰਮ ਕੁਮ ਦੀ ਤਾਂ ਸਾਡੀ ਕੋਈ ਗੱਲ ਨਹੀਂ। ਮੈਂ ਇਹਨਾਂ ਨੂੰ ਫੋਨ ਕੀਤਾ, ਇਹ ਆਨਾਕਾਨੀ ਜੀ ਕਰਦੇ ਰਹੇ। ਉਸ ਤੋਂ ਬਾਅਦ ਕਹਿੰਦੇ ਜੀ ਤੁਸੀਂ ਆਪਦੀ ਵਾਈਫ ਦਾ ਤਾਂ ਵੀਜ਼ਾ ਲਵਾਓ। ਚਲੋ ਮੈਂ ਕਿਹਾ ਵਾਈਫ ਦਾ ਵੀਜ਼ਾ ਲਵਾ ਲੈਂਦੇ ਹਾਂ। ਜਦੋਂ ਵਾਈਫ ਦਾ ਵੀਜ਼ਾ ਲਵਾਇਆ, ਵਾਈਫ ਦਾ ਇਹਨਾਂ ਨੇ ਕਿਹਾ ਸੀ ਓਪਨ ਵਰਕ ਪਰਮਿਟ ਤੇ ਲਵਾਤਾ ਵਿਜ਼ਟਰ ਵੀਜ਼ਾ ਜੀ। ਵਿਜ਼ਟਰ ਵੀਜ਼ਾ ਲੱਗ ਗਿਆ। ਜਦੋਂ ਫਿਰ ਮੈਂ ਉੱਥੇ ਇਹਨਾਂ ਨਾਲ ਗੱਲਬਾਤ ਕਰਦਾ ਰਿਹਾ। ਇਹਨਾਂ ਦਾ ਇੱਕ ਕੋਈ ਰਿਸ਼ਤੇਦਾਰ ਉੱਥੇ ਅਮਰੀਕਾ ਰਹਿੰਦਾ, ਕੁੜੀ ਦਾ ਭਰਾ ਭਰੂ ਆ ਜਿਹੜੀ ਆ ਅਮਰਤਾ, ਉਹ ਮੈਨੂੰ ਉੱਥੇ ਡਰਾਉਣ ਧਮਕਾਉਣ ਜਿਹੇ ਲੱਗ ਗਿਆ। ਇੱਕ ਇਹਨਾਂ ਦਾ ਕੋਈ ਹਰਪ੍ਰੀਤ ਸੀ ਉੱਥੇ, ਉਹ ਮੇਰੇ ਕੋਲ ਘਰੇ ਘੁਰੇ ਆਉਣ ਲੱਗ ਗਿਆ, ਚੁੱਪ ਕਰ ਜਾ ਫਲਾਣਾ। ਮੈਂ ਕਿਹਾ ਵੀ ਇੱਥੇ ਪਰਦੇਸ 'ਚ ਕੰਮ ਖਰਾਬ ਹੋਊਗਾ, ਮੈਂ ਇੱਥੇ ਆ ਗਿਆ ਜੀ। ਇੱਥੇ ਆ ਕੇ ਪੰਚਾਇਤ ਪੰਚੂਤ ਹੋਈ, ਪੰਚਾਇਤ 'ਚ ਇਹਨਾਂ ਨੇ ਰਾਜੀਨਾਮਾ ਕਰ ਲਈ। ਰਾਜੀਨਾਮਾ ਕਰਕੇ ਇਹ ਮੁੱਕਰ ਗਈ ਜੀ। ਆਹ ਸੀ ਰਾਜੀਨਾਮਾ ਇਹਨਾਂ ਦਾ ਜੀ। ਆਹ ਪੰਚਾਇਤੀ ਰਾਜੀਨਾਮਾ ਕੀਤਾ ਜੀ ਇਹਨਾਂ ਨੇ। ਆਹ ਬਕਾਇਦਾ ਗਵਾਹਾਂ ਦੇ ਸਾਈਨ ਆ ਜੀ ਉੱਤੇ, ਆ ਦੇਖੋ ਹਨਾ ਜੀ। ਆਹ ਦਰਸ਼ਨ ਸਿੰਘ ਸਾਬਕਾ ਪ੍ਰਧਾਨ, ਆਹ Paramjit Singh retired principal, son of Tarlochan Singh, Dhara Singh colony, Faridkot. ਮੋਤਬਰ ਬੰਦੇ ਨੇ ਕਹਿਤਾ ਵੀ ਚਲੋ ਕੋਈ ਗੱਲ ਨਹੀਂ ਆਂਦੀ, ਅਸੀਂ ਤੁਹਾਨੂੰ ਭੇਜ ਦਿਆਂਗੇ ਦੁਬਾਰਾ, ਵੀਜ਼ਾ ਲਵਾ ਦਿਆਂਗੇ ਤੁਹਾਨੂੰ, ਉਹ ਦਵਾ ਦਿਆਂਗੇ, ਪੇ ਸਲਿੱਪਾਂ ਦਵਾ ਦਿਆਂਗੇ ਵੀ ਕਿਵੇਂ। ਉਹ ਪੰਜ ਚਾਰ ਅਹ ਪੰਜ ਛੇ ਮਹੀਨੇ ਹੋ ਗਏ ਜੀ, ਇਹ ਲਾਰੇ ਲੂਰੇ ਜਿਹੇ ਲਾਉਂਦੇ ਰਹੇ ਜੀ, ਅੱਜ ਕਰਦੇ ਆ, ਕੱਲ੍ਹ ਕਰਦੇ ਆ। ਜਦੋਂ ਇਹਨਾਂ ਨੇ ਨਾ ਮੇਰੀ ਗੱਲ ਸੁਣੀ ਜੀ, ਮੈਂ ਐਸਐਸਪੀ ਹਰਜੀਤ ਸਿੰਘ ਆਪਣੇ ਹੁੰਦੇ ਸੀਗੇ, ਉਹਨਾਂ ਨੂੰ ਮੈਂ ਐਪਲੀਕੇਸ਼ਨ ਦਿੱਤੀ ਜੀ। ਉਹਨਾਂ ਨੇ ਕ੍ਰਾਈਮ ਬ੍ਰਾਂਚ ਵਾਲੇ ਡੀਐਸਪੀ ਰਾਜਨਪਾਲ ਜੀ ਨੂੰ ਮਾਰਕ ਕਰਤੀ। ਇਹ ਸੱਤ ਮਹੀਨੇ ਕੰਮ ਲਮਕਦਾ ਰਿਹਾ ਜੀ, ਕਦੇ ਡੀਏ ਲੀਗਲ ਕੋਲੇ ਚਲਾ ਜਾਵੇ, ਕਦੇ ਐਸਪੀਡੀ ਕੋਲੇ ਚਲਾ ਜਾਵੇ, ਕਦੇ ਜਦੋਂ ਮੈਨੂੰ ਕੋਈ ਨਾ ਗੱਲ ਬਣਦੀ ਦਿਖੀ ਜੀ, ਮੈਂ ਹਾਈ ਕੋਰਟ ਚਲਾ ਗਿਆ ਜੀ। ਹਾਈ ਕੋਰਟ ਛੇ ਤਰੀਕ ਨੂੰ ਉਹਨਾਂ ਨੇ ਇਹਨਾਂ ਨੂੰ ਉਹ ਡਾਇਰੈਕਸ਼ਨ ਪਾਈ। ਇਹ ਛੇ ਛੇ ਤਰੀਕ ਨੂੰ ਕਹਿੰਦੇ ਜੀ ਵੀ ਸਾਡਾ ਤਾਂ ਉਹ ਪ੍ਰੋਸੈਸ ਚੱਲੀ ਜਾਂਦਾ। ਛੇ ਤੋਂ ਬਾਅਦ ਨੌ ਨੂੰ ਫਿਰ ਇਹਨਾਂ ਨੇ ਜਾ ਕੇ ਕਿਹਾ ਜੀ ਪ੍ਰੋਸੈਸ ਚੱਲੀ ਜਾਂਦਾ। ਉਹ ਤੋਂ ਬਾਅਦ ਤੇਰਾਂ ਤਰੀਕ ਨੂੰ ਉਹਨਾਂ ਨੇ ਜੱਜ ਸਾਹਿਬ ਨੇ ਫਿਰ ਮੈਡਮ ਆਪਣੇ ਜੱਗਾ ਜੈਨ ਜੀ ਤੇ ਇਹ ਗਏ ਹਾਈ ਕੋਰਟ, ਆਪਣੇ ਐਸਐਚਓ ਸਾਹਿਬ ਗਏ, ਡੀਐਸਪੀ ਰਾਜਨਪਾਲ ਗਿਆ। ਉੱਥੇ ਇਹਨਾਂ ਨੇ ਜਾ ਕੇ ਕਿਹਾ ਜੀ ਵੀ ਅਸੀਂ ਐਫ ਆਈ ਆਰ ਦਰਜ ਕਰਤੀ ਹੈ। ਗਿਆਰਾਂ ਤਰੀਕ ਨੂੰ ਐਫ ਆਈ ਆਰ ਲਾਂਚ ਹੋਈ ਹੈ। ਉਹਦੇ 'ਚ ਕੀ ਹੋਇਆ ਜੀ? ਉਹਦੇ 'ਚ ਜਿਹੜਾ ਮੁੰਡਾ ਨਵਜੋਤ ਆ, ਜਿਹੜਾ ਮੇਨ ਸੀਗਾ, ਜਿਹੜਾ ਮਾਰਕਫੈੱਡ 'ਚ ਇੰਸਪੈਕਟਰ ਆ, ਬਤੌਰ ਇੰਸਪੈਕਟਰ ਆ ਉਹ, ਉਹਨੂੰ ਇਹਨਾਂ ਨੇ ਕੱਢਤਾ, ਕਹਿੰਦੇ ਜੀ ਉਹਦਾ ਪ੍ਰੂਫ ਹੈ ਨਹੀਂ ਸਾਨੂੰ। ਇਹ ਮਿਲ ਕੇ ਉਹਦਾ ਪ੍ਰੂਫ ਆਹ ਦੇਖੋ ਪਿਆ ਜੀ। ਇੱਕ ਹੋਰ ਆ ਜੀ, ਉਹ ਫਨ ਪਲਾਜ਼ਾ 'ਚ ਆਉਂਦਾ ਜਾਂਦਾ, ਫਨ ਪਲਾਜ਼ਾ 'ਚ ਇਹਨਾਂ ਦਾ ਦਫ਼ਤਰ ਆ ਜੀ, ਉਹਦੀ ਰਿਕਾਰਡਿੰਗ ਕਿਹਾ ਮੈਂ ਪੁਲਿਸ ਨੂੰ ਵੀ ਉਹਦੀ ਰਿਕਾਰਡਿੰਗ ਕਢਾ ਲਓ, ਉਹਦੇ 'ਚੋਂ ਇਹ ਮਿਲ ਜੂਗਾ ਜੀ। ਤੇ ਉਹ ਤੋਂ ਬਾਅਦ ਚਲੋ ਗਿਆਰਾਂ ਤੋਂ ਬਾਅਦ ਇਹਨਾਂ ਦੀਆਂ ਜ਼ਮਾਨਤਾਂ ਵੀ ਕੈਂਸਲ ਹੋ ਗਈਆਂ ਜੀ। ਆਹ ਦੇਖੋ ਇੱਥੋਂ ਜੀ ਇਹਨਾਂ ਦੀਆਂ ਜ਼ਮਾਨਤਾਂ ਕੈਂਸਲ ਹੋ ਗਈਆਂ। ਫਿਰ ਇਹ ਹਜੇ ਵੀ ਸ਼ਹਿਰ 'ਚ ਤੁਰੇ ਫਿਰਦੇ ਜੀ ਇੱਥੇ। ਹਾਂ, ਉਹ ਮੇਰੇ ਗਵਾਹਾਂ ਨੂੰ ਵੀ, ਉਹ ਪੂਰਨ ਵੀਰਾ ਮੁੰਡਾ ਉਹਨੂੰ ਵੀ, ਹੋਰ ਵੀ ਦਰਸ਼ਨ ਪ੍ਰਧਾਨ ਜੀ ਉਹਨਾਂ ਨੂੰ ਵੀ ਜਾ ਕੇ ਇਹਨਾਂ ਨੇ ਧਮਕਾਇਆ ਜੀ, ਇਹ ਪਰਚਾ ਕੈਂਸਲ ਹੋ ਜਾਊਗਾ ਜੀ, ਅਸੀਂ ਤੁਹਾਡੇ ਤੇ ਤਗਾਸਾ ਕਰ ਦਿਆਂਗੇ, ਅਸੀਂ ਆਹ ਕਰ ਦਿਆਂਗੇ, ਵਾਹ ਕਰ ਦਿਆਂਗੇ, ਵੀ ਕੋਈ ਇਹਨਾਂ ਨੂੰ ਪੁਲਿਸ ਅਰੈਸਟ ਉਰੈਸਟ ਕਰੇਗਾ, ਹੋਰ ਹੀ ਫਿਰ ਕਿਸੇ ਨੂੰ ਪਤਾ ਲੱਗੇ ਜੀ ਮੇਰਾ ਤਾਂ।
ਕੀ ਲੱਗਦਾ ਪੁਲਿਸ ਕਿਉਂ ਨਹੀਂ ਕਾਰਵਾਈ ਕਰਦੀ?
ਮੈਂ ਕਿਹਾ ਜੀ ਇਹ ਤੁਸੀਂ ਕੋਟਕਪੂਰੇ ਥਾਣੇ 'ਚ ਮੈਨੂੰ ਲੱਗਦਾ ਬਾਹਲੀਆਂ ਨਹੀਂ ਤੇ ਘੱਟੋ ਘੱਟ ਦਰਖਾਸਤਾਂ ਹੀ ਇਸੇ ਕੰਮ ਵਾਲੀਆਂ ਆਉਂਦੀਆਂ ਪਈਆਂ ਜੀ। ਕਿੰਨੇ ਬੰਦਿਆਂ ਨਾਲ ਫਰਾਡ ਹੋਇਆ ਕਿ ਨਾ। ਮੰਨ ਲਓ ਮੇਰੇ ਮੈਂ ਸੱਤ ਮਹੀਨੇ ਧੱਕੇ ਖਾ ਕੇ ਜੀ ਹਾਈ ਕੋਰਟ ਕਿੱਥੋਂ, ਕੌਣ ਕੌਣ ਬੰਦਾ ਇੰਨੀ ਭਕਾਈ ਕਰ ਲੂ ਸਿੱਧੀ ਤੋਂ ਜੀ।
ਕਿੰਨੇ ਪੈਸਿਆਂ ਦਾ ਲੈਣ ਦੇਣ ਕੀਤਾ ਤੁਹਾਡਾ, ਕਿੰਨੇ ਪੈਸੇ?
ਤੀਹ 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 ਲੱਖ ਰੁਪਈਆ ਜੀ। ਤੀਹ ਲੱਖ ਤੋਂ ਪਲੱਸ ਮੈਂ ਤਿੰਨ ਲੱਖ ਰੁਪਈਆ ਮੇਰਾ ਉੱਤੇ ਲੱਗ ਗਿਆ ਜੀ।
ਕੀ ਮੰਗ ਕਰਦੇ? ਤੁਸੀਂ ਇਹਨਾਂ ਕੋਲ ਲਾਇਸੈਂਸ ਵਗੈਰਾ ਚੈੱਕ ਕੀਤਾ ਜਦੋਂ
ਲਾਇਸੈਂਸ ਲਾਇਸੈਂਸ ਹੈ ਨਹੀਂ ਜੀ ਇਹਨਾਂ ਕੋਲੇ।
ਬਿਨਾਂ ਲਾਇਸੈਂਸ ਤੋਂ?
ਬਿਨਾਂ ਬਿਨਾਂ ਲਾਇਸੈਂਸ ਤੋਂ ਹੀ। ਜਿਹੜਾ ਸੁਰਿੰਦਰ ਕੌਰ ਉਹ ਕਹਿੰਦਾ ਜੀ ਮੈਂ ਤਾਂ ਸਲਾਹ ਦਿੱਤੀ ਸੀ, ਮੈਂ ਸਲਾਹਕਾਰ ਆ ਜੀ।
ਪੁਲਿਸ ਤਾਂ ਵਿਚਾਰੀ ਐਵੇਂ ਕਹਿ ਦਈਏ ਜੀ, ਅਹ ਆਪਾਂ ਅਹ ਮੈਨੂੰ ਮੈਂ ਤਾਂ ਜਿੰਨੇ ਵਾਰੀ ਜਾਂਦਾ ਐਸਐਚਓ ਸਾਹਿਬ ਕੋਲ, ਡਿਪਟੀ ਸਾਹਿਬ ਕੋਲੇ, ਉਹ ਮਜਬੂਰ ਜਿਹੇ ਲੱਗਦੇ ਆ। ਮਜਬੂਰ ਉਹ ਮੰਗ ਇਹ ਹੈ ਜੀ ਵੀ ਇਹਨਾਂ ਨੂੰ ਅਰੈਸਟ ਕੀਤਾ ਜਾਵੇ ਜੀ, ਇਹਨਾਂ ਨੂੰ ਮਤਲਬ ਕਿ ਜਿਹੜਾ ਪੂਰਾ ਹੋਵੇ ਘਾਟਾ। ਇਹ ਇਹ ਕੱਲ੍ਹ ਨੂੰ ਅਹ ਜਿਵੇਂ ਇਹ ਮੇਰੇ ਗਵਾਹ ਨੂੰ ਡਰਾਈ ਧਮਕਾਈ ਜਾਂਦੇ, ਕੱਲ੍ਹ ਨੂੰ ਲੜਾਈ ਪੜਾਈ ਵਾਲੇ ਪਾਸੇ ਜਾਊਗਾ ਜੀ ਕੰਮ। ਇਹ ਸ਼ਹਿਰ 'ਚ ਸਰੇਆਮ ਘੁੰਮਦੇ ਫਿਰਦੇ ਆ ਜੀ, ਨੁਕਸਾਨ ਕਰ ਸਕਦੇ ਜੀ। ਔਰ ਸੰਧਵਾਂ ਸਾਹਿਬ ਦਾ ਜਿਹੜਾ ਭਰਾ, ਉਹ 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 ਸ਼ਰੇਆਮ ਇਹਨਾਂ ਦੀ ਮਦਦ ਕਰਦਾ ਪਿਆ ਜੀ। ਕਿ ਸੰਧਵਾਂ ਸਾਹਿਬ ਨੂੰ ਨਹੀਂ ਦੇਖਦਾ ਵੀ ਤੀਹ ਤੀਹ ਲੱਖ ਰੁਪਏ ਦੀ ਠੱਗੀ ਹੈ, ਉਹਨਾਂ ਦੀ ਕੋਠੀ ਸੰਧਵਾਂ ਸਾਹਿਬ ਦੀ ਬੈਠੇ ਹੁੰਦੇ ਆ ਜੀ ਇਹ। ਮੇਰੀ ਤਾਂ ਇਹੀ ਬੇਨਤੀ ਹੈ ਜੀ ਸੀਐਮ ਸਾਹਿਬ ਨੂੰ ਵੀ ਇਹ ਇਹਨਾਂ ਨੂੰ ਅਰੈਸਟ ਕਰਾਇਆ ਜਾਵੇ ਜਲਦੀ ਜਲਦੀ। ਫਿਰ ਇੱਕ ਹੋਰ ਹੈ ਜੀ, ਇਹ ਮੇਰਾ ਉਹ ਕੋਈ ਸੱਜਣ ਮਿੱਤਰ ਰਿਸ਼ਤੇਦਾਰ ਐਮਐਲਏ, ਉਹਨੇ ਸੀਐਮ ਹਾਊਸ 'ਚ ਫੋਨ ਵੀ ਕਰਾਇਆ ਇੱਥੇ ਵੀ ਬੰਦੇ ਅਰੈਸਟ ਕਰੋ। ਸਾਡੀ ਤਾਂ ਪ੍ਰਸ਼ਾਸਨ ਅੱਗੇ ਬੇਨਤੀ ਹੈ ਜੀ ਵੀ ਇਹਨਾਂ ਨੂੰ ਅਰੈਸਟ ਕੀਤਾ ਜਾਵੇ। ਹੋਰ ਵੀ ਬਹੁਤ- ਚਲੋ ਮੈਂ ਤਾਂ ਇੰਨਾ ਕੁਝ ਕਰ ਲਿਆ ਜੀ। ਇਹ ਇਹ ਪਤਾ ਕੀ ਗੱਲ ਹੈ ਜੀ, ਇਹ ਹੁਣ ਮੰਨ ਲਓ ਮੈਂ ਇੰਨਾ ਕੁਝ ਕਰ ਲਿਆ, ਮੇਰਾ ਮੇਰੇ ਪੱਲੇ ਕੁਝ ਨਾ ਪਿਆ, ਇਹਨਾਂ ਦੀਆਂ ਜ਼ਮਾਨਤਾਂ ਹੋ ਗਈਆਂ, ਹਾਈ ਕੋਰਟ ਤੋਂ ਜ਼ਮਾਨਤਾਂ ਕਰਾ ਕੇ ਨਿਕਲ ਗਏ। ਅਗਲਾ ਜਿਹੜਾ ਦੂਜਾ ਬੰਦਾ ਉਹ ਇੰਨਾ ਕੁ- ਅਗਲਾ ਹੌਸਲਾ ਹੀ ਨਹੀਂ ਪਾਉਂਦਾ। ਅਗਲਾ ਨਾ ਯਾਰ ਜਦੋਂ ਉਹਦਾ ਨਹੀਂ ਕੁਝ ਬਣਿਆ, ਸਾਡਾ ਕੀ ਬਣੂਗਾ ਫਿਰ? ਕੋਈ ਇਕੱਲੇ ਮੇਰੇ ਤੀਹ ਲੱਖ ਨਾਲ ਤਾਂ ਸਬਰ ਨਹੀਂ ਹੋਇਆ ਨਾ, ਕਿੰਨਿਆਂ ਨਾਲ ਇਹਨਾਂ ਨੇ ਠੱਗੀਆਂ ਮਾਰੀਆਂ ਹੋਣਗੀਆਂ ਗਾਂਹ। ਜਦੋਂ ਇਹਨਾਂ ਕੋਲੇ ਪੈਸਾ ਆ ਜਾਂਦਾ, ਇਹਨਾਂ ਦੇ ਸੰਬੰਧ ਵੀ ਵੱਡੇ ਬੰਦਿਆਂ ਨਾਲ ਹੋ ਜਾਂਦੇ ਆ।
ਤੁਹਾਡਾ ਸਰ, ਇਹ ਆਊਟਸਾਈਡ ਇਮੀਗ੍ਰੇਸ਼ਨ ਤੇ ਜੇ ਮੁਕੱਦਮਾ ਦਰਜ ਹੈ, ਉਸ ਵਿੱਚ ਅਹ, ਜਿਹੜਾ ਮੁੱਦਈ ਪੱਖ ਆ, ਉਹਨਾਂ ਦਾ ਕਹਿਣਾ ਹੈਗਾ ਕਿ ਹਾਲੇ ਤੱਕ ਗ੍ਰਿਫਤਾਰੀਆਂ ਨਹੀਂ ਹੋ ਰਹੀਆਂ ਤੇ ਪੁਲਿਸ ਨੇ ਇੱਕ ਜਿਹੜਾ ਹੈਗਾ ਅਹ, ਬੰਦੇ ਨੂੰ ਛੱਡ ਵੀ ਇਨਵੋਲਵ ਨਹੀਂ ਕੀਤਾ।
ਇਹ ਅ, ਮੁਕੱਦਮਾ ਜਿਹੜਾ ਹੈ, ਇਹ ਇਕਬਾਲ ਸਿੰਘ ਦੇ ਬਿਆਨ ਤੇ ਦਰਜ ਹੋਇਆ। ਆਊਟਸਾਈਡ ਇਮੀਗ੍ਰੇਸ਼ਨ ਦੇ ਮਾਲਕ ਹੈ ਜਿਹੜੇ ਸੁਰਿੰਦਰ ਸਿੰਘ ਤੇ ਉਹਨਾਂ ਦੀ ਨੂੰਹ ਦੇ ਖਿਲਾਫ ਦਰਜ ਹੋਇਆ। ਇਹ ਮੁਕੱਦਮਾ ਆਫਟਰ ਇਨਕੁਆਰੀ ਦਰਜ ਹੋਇਆ ਤੇ ਸੁਰਿੰਦਰ ਸਿੰਘ ਅਤੇ ਉਸਦੀ ਨੂੰਹ ਹੈ ਜਿਹੜੀ, ਉਹਦੇ ਖਿਲਾਫ ਹੋਇਆ, ਜਿਹਦੇ ਵਿੱਚ ਇਹ ਕਹਿੰਦੇ ਵੀ ਇੱਕ ਬੰਦਾ ਹੋਰ ਪਾਉਣਾ ਹੈ। ਉਹ ਪਹਿਲਾਂ ਇਹਨਾਂ ਨੇ ਕੰਪਲੇਂਟ 'ਚ ਲਿਖਿਆ ਸੀ ਜਿਹੜਾ ਕਿ ਉਹ ਉਹਨੂੰ ਦੋਸ਼ੀ ਨਹੀਂ ਪਾਇਆ ਗਿਆ, ਇਸੇ ਕਰਕੇ ਉਹਨਾਂ ਦੋਵਾਂ ਦੇ ਖਿਲਾਫ ਮੁਕੱਦਮਾ ਦਰਜ ਹੋਇਆ। ਫਿਰ ਵੀ ਅਸੀਂ ਇਨਵੈਸਟੀਗੇਸ਼ਨ ਦੇ ਦੌਰਾਨ ਇਹਨਾਂ ਨੂੰ ਵਿਚਾਰ ਕਰ ਲਾਂਗੇ, ਅਸੀਂ ਦੇਖ ਲਾਂਗੇ, ਜੇ ਉਹਦਾ ਉਹਨਾਂ ਦਾ ਕੋਈ ਪਾਰਟ ਆਉਂਦਾ ਤਾਂ ਅਸੀਂ ਉਹਨਾਂ ਨੂੰ ਵੀ ਨਾਮਜ਼ਦ ਕਰਾਂਗੇ। ਬਾਕੀ ਦੋਸ਼ੀਆਂ ਨੂੰ ਫੜਨ ਵਾਸਤੇ ਸਾਡੀ ਰੇਡਿੰਗ ਜਾਰੀ ਹੈ, ਜਲਦੀ ਅਸੀਂ ਉਹਨਾਂ ਨੂੰ ਫੜ ਲਾਂਗੇ।